ਫੇ ਟੀਮਾਂ ਬਣਨ ਲੱਗੀਆਂ।
ਟੀਮਾਂ ਬਣ ਲੱਗੀਆਂ ਵਾ।
ਟੀਮਾਂ ਹੀ ਪੱਕ ਕੇ ਬਣ ਗਈਆਂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਵਧੀਆ ਤੇ ਠੀਕ ਹੋਵੋਗੇ। ਅੱਜ ਦਾ ਬਲੌਗ ਬਹੁਤ ਹੀ ਖਾਸ ਹੋਣ ਜਾ ਰਿਹਾ। ਅੱਜ ਦਾ ਬਲੌਗ ਹੈ ਜਿਹੜਾ, ਅਰੇ ਮਾੜਾ ਲਾਈ ਗਾਣਾ, ਲਾਈ ਗਾਣਾ ਲਾਈ। ਅੱਜ ਦਾ ਵਲੌਗ। ਲੋ ਮਿੱਤਰੋ, ਵਾਰਮ ਅਪ ਹੋ ਰਿਹਾ ਮੁੰਡੇ ਬਈ, ਸਾਰੇ ਜਾਣੇ ਹੋਵੋ। ਮੁੰਡੇ ਪੂਰੇ ਤਿਆਰ ਆ, ਕਹਿੰਦੇ ਕਬੱਡੀਆਂ ਪੈਣੀਆਂ, ਕਬੱਡੀਆਂ, ਸਿਰਾ ਲੱਗੂ। ਮਿੱਤਰੋ, ਗਰਾਊਂਡ ਦਾ ਜਿਹੜਾ ਆਪਾਂ ਇਦਾਂ ਕਰਦੇ ਆ, ਸੈਂਟਰ ਦੋਨੇ ਪਾਸ ਦੋ ਟੀਮਾਂ ਬਣਾਉਣੀਆਂ ਕਿ ਇੱਕ ਹੀ ਟੀਮ?
ਮੈਂ ਨਾ ਇੱਕ ਟੀਮ ਬਣਾ ਲਓ ਯਾਰ, ਦੋ ਰੇਡਾਂ ਪਾਈ ਜਾਣਗੇ, ਬਾਕੀ ਜੱਫੇ।
ਹਾਂ ਓਏ।
ਚੱਪਲਾਂ ਦੇ ਚੱਪਲਾਂ।
ਮੈਂ ਕਹਿੰਦਾ ਕਲੀ ਨਾ ਮੰਗਾ ਲਈਏ।
ਕਲੀ ਕਲੀ ਤੋਂ ਮਿਲ ਓਏ ਰਿਕਾਰਡ ਸੁਣਾ।
ਉਰੇ ਲਿਆ ਅਨਮੋਲ ਚੱਪਲਾਂ।
ਗਰਾਊਂਡ ਤਿਆਰ ਹੋ ਰਹੀ ਕਬੱਡੀ ਦੀ ਹੈ ਹਰਮਨ। ਚਪਲਾਂ ਦਾ ਹੀ ਕੰਮ ਚਲਾਉਣਾ ਪਊ।
ਚੱਪਲਾਂ ਹੀ ਰੱਖੀ ਜਾਂਦੇ ਆ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਬਈ, ਪੈਸੇ ਲੱਗਣਗੇ। ਹਾਂ।
ਛਿੱਤਰੋ ਛਿੱਤਰੀ ਹੋ ਕੇ ਜਾਣਗੇ ਅੱਜ।
ਹਾਂ, ਫੇ ਟੀਮਾਂ ਬਣਨ ਲੱਗੀਆਂ।
ਟੀਮਾਂ ਬਣ ਲੱਗੀਆਂ ਵਾ।
ਟੀਮਾਂ ਹੀ ਪੱਕ ਕੇ ਬਣ ਗਈਆਂ। ਜਿਹੜਾ ਬਾਹਰ ਨਿਕਲ ਓਕੇ ਤੂੰ।
ਮੈਂ ਤੇ ਸੁੱਖੇ ਦਾ ਅੱਡੋ ਅੱਡ ਹੋ ਗਏ। ਖੜ ਜਾ, ਤੂੰ ਆ ਇਹਨਾਂ ਨਾਲ।
ਤੂੰ ਤਾਂ ਸੁੱਖਾ ਇੱਕ ਹੋ ਗਿਆ, ਸਾਡਾ ਇੱਕੋ ਜਿਹਾ ਹੱਥ ਸੀ।
ਹਾਂ, ਫਿਰ ਅਸੀਂ ਇੱਕ ਹੋ ਗਏ ਅੱਜ। ਓ ਯਾਰ, ਇੱਕ ਨਹੀਂ ਗੁਰੀ।
ਹਾਰ ਗਏ।
ਸਾਰੇ ਧਰੋ ਹੱਥ, ਸਾਰੇ। ਚੁੱਪ ਕਰ, ਦੋ ਬੰਦੇ ਚੁੱਪ ਕਰ, ਬੰਦੇ 2 ਮਿੰਟ ਬੰਦੇ ਮੰਗੋੜੀ ਦੋਨੇ ਜਣੇ ਤੁਸੀਂ, ਦੋ ਟੀਮਾਂ ਅੱਡੋ ਅੱਡ।
ਸਾਰੇ
ਹਾਂ, ਚੱਲ ਮੰਗ।
ਤੂੰ
ਤੂੰ ਮੰਗ ਭਰਾ ਬੰਦਾ ਇੱਕ। ਤੰਦੂ ਦਾ ਤੇਰਾ ਬੰਦਾ। ਤੀਜਾ।
ਚਲੋ।
ਆ ਟੀਮਾਂ ਬਣ ਗਈਆਂ, ਟੀਮਾਂ।
ਆ ਵੇਖੋ।
ਓਏ, ਹੱਥ ਮਿਲਾ ਲਈਏ।
ਚਲੋ ਚਲੋ, ਹੱਥ ਮਿਲਾਓ ਸਾਰਿਆਂ ਨੇ।
ਯਾਰ ਭੈਣ ਦੇ ਯਾਰ।
ਹੱਥ ਮਿਲਾ ਲਓ ਯਾਰ ਸਾਰੇ। ਚਲੋ ਚਲੋ।
ਕਿਆ ਕਰਾਉਂਦੇ ਸਾਲੇ ਮੇਰੇ।
ਚਲੋ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਓਏ ਹਟ ਛੋੜੇ
ਮੈਂ ਪਾਉਂ ਰੇਡ ਬਾਈ ਪਹਿਲੀ।
ਓਏ, ਨੰਬਰ ਕਿੰਨੀ? ਠੋਕਣਾ ਹਾਂ ਨਾ ਠੋਕਣਾ ਵਾ ਭੈਣ ਦਾ ਯਾਰ ਆ।
ਮੱਥਾ ਟੇਕ।
ਯਾਰ, ਉਹੀ ਗੱਲ ਫੇਰ।
ਉਹ ਭਰਾ ਖੜ ਜਾ ਉਧਰ ਹੁਣ।
ਟੀਮਾਂ ਬਣਾਈਆਂ ਕੀ ਪਤਾ।
ਮੱਥਾ ਟੇਕ। ਪੁੱਤ ਜ਼ਹਿਰ ਆ, ਜ਼ਹਿਰ। ਜ਼ਹਿਰ ਆਂਦੇ ਨੂੰ ਜ਼ਹਿਰ।
ਅਸੀਂ ਇੱਧਰ ਹੀ ਖੜ, ਹਾਂ, ਅਸੀਂ ਇੱਧਰ ਹੀ ਖੜ ਜਾਇਆ ਕਰਨਾ। ਤੁਹਾਡਾ ਇੱਕ ਬੰਦਾ ਨਾ ਰੇਡ ਪਾ ਕੇ ਉੱਥੋਂ ਤੁਰ ਕੇ ਆ ਜਾਇਆ ਕਰੋ।
ਲੈ ਫੇਰ ਇਕੱਲੇ ਹੀ ਹੋ ਗਏ।
ਤੁਸੀਂ 10 ਰੇਡਾਂ ਪਾ ਲਓ, ਪੰਜ ਪਾ ਲਓ ਪਹਿਲਾਂ।
ਅੜੀ ਆ ਗਿਆ ਮੈਂ, ਆ ਗਿਆ, ਆ ਗਿਆ।
ਆ ਗਿਆ ਵੀ, ਫੜ ਲਓ। ਮਗਰ ਨੂੰ ਆ, ਮਗਰ ਨੂੰ।
ਡਰ ਗਿਆ। ਓਏ ਆ ਜਾ, ਓਏ ਆ ਜਾ, ਓਏ ਆ ਜਾ, ਓਏ ਆ ਜਾ ਮੁੰਡਿਆ।
ਓਏ ਆ ਨਿਕਲ ਗਿਆ।
ਆਓ ਬਈ ਟੀਮ ਇੱਧਰ।
ਉਧਰ ਇਹ ਪਲੈਨਿੰਗ ਕਰਨ ਦਾ ਦੋਵੇਂ ਜਣੇ ਕਿੱਡੇ ਵੇਖ।
ਆ ਗਏ ਤੁਸੀਂ ਪਾਓ ਰੇਡ ਹੁਣ, ਆ ਜਾਓ।
ਓ ਸੁਗਰੀਏ ਤੂੰ ਗੰਦ ਪਾ।
ਤੂੰ ਆ ਗਿਆ ਓਏ, ਚੱਲ ਘੁਮਾ ਸਿਰੇ ਤੋਂ।
ਨਹੀਂ, ਅਸੀਂ ਨਹੀਂ ਉੱਥੇ ਜਾਂਦੇ।
ਚਲ ਆ ਜਾ ਫਿਰ।
ਓਏ ਗੰਦ ਗੁਰੀ, ਤੂੰ ਗੰਦ ਪਾਉਣਾ ਓਏ।
ਨਹੀਂ ਪਾਉਂਦਾ।
ਜੱਸੂ ਰੇਡ ਬਹੁਤ ਦੁੱਲੇ ਵਾਲੀ ਰੇਡ ਪਾਉਂਦਾ ਮੁੰਡਾ, ਜਾਂਚ ਬਹੁਤ ਆ। ਬਹੁਤ ਥਾਂ ਹਾਂ ਕਹਿੰਦਾਗਾ ਟੱਚ ਠੋਕ ਟੱਚ ਦੋ ਡਬਲ ਟੱਚ।
ਦੋਵੇਂ ਡਬਲ ਟੱਚ, ਡਬਲ ਟੱਚ।
ਤਾੜੀਆਂ।
ਤੇਰਾ
ਇੱਕ ਪੁਆਇੰਟ ਹੋ ਗਿਆ ਬਈ, ਇੱਕ ਇੱਕ।
ਇੱਕ ਇੱਕ ਹੋ ਗਿਆ ਬਈ ਇੱਕ।
ਰੇਡ ਪਾਓ ਕਰਾਂ, ਅਨਮੋਲ ਆ ਜਾ ਕਰਾਂ।
ਹੋ ਜਾਓ ਪਰੇ ਪ੍ਰਭ, ਪਾਸੇ ਜਾ ਓਏ।
ਉੱਥੋਂ ਆ।
ਸੁੱਖਾ ਧਾਲ ਮਾਰਦਾ ਮੇਰੇ ਤਾਂ ਪਰਜੇ ਹਿਲਾਤੇ ਸਾਥੀ ਦੇ।
ਆ ਜਾ ਆ ਜਾ ਓਏ, ਆ ਜਾ।
ਅਰੇ ਪਰਜੇ ਹਿੱਲ ਗਏ ਸਾਰੇ ਸਾਥੀ ਦੇ। ਮੈਂ ਅਗਲੀ ਵਾਰੀ ਪਾਉਂ ਬਈ, ਮੈਂ ਤਾਂ ਹੱਬ ਗਿਆ।
ਇਹ ਵੀ ਸੋਹਣੀ ਰੇਡ ਪਾਉਂਦਾ ਮੁੰਡਾ, ਇਹਨੂੰ ਵੀ ਜਾਂਚ ਹੈ।
ਇਹ ਮੁੰਡਾ ਸਰਪੰਚ ਨਹੀਂ ਦਾ। ਓਹੋ ਸਰਪੰਚ ਇੱਧਰ ਵੀ ਦੇਸੀ ਆ।
ਚੱਲ ਸਹੀ ਜਾਵੇ ਨਾ।
ਓਹੋ 30 ਸਕਿੰਟਾਂ ਦੀ ਰੇੜੀ ਆ ਢਾਲਾ।
ਓਏ
ਥਾਪੀ ਮਾਰਦੇ ਫਿਰ।
ਹੋ ਗਿਆ ਅੜੀ, ਚਲੋ ਆਓ ਤੁਹਾਡੇ ਚ ਓਏ।
ਸਾਡਾ ਤਾਂ ਵੀ ਜੱਸੂ ਹੀ ਆਊਗਾ।
ਨਹੀਂ ਨਹੀਂ, ਮੈਂ ਜਾਣਾ।
ਨਹੀਂ, ਬਦਲ ਕੇ ਪੈਣੀ ਰੇਡ।
ਗੁਰੀ ਭਾਈ, ਗੁਰੀ ਜਾਊਗਾ, ਗੁਰੀ ਮੁੜਦਾ ਨਹੀਂ। ਗੁਰੀ ਗਿਆ ਤੇ ਗੁਰੀ ਮੁੜਦਾ ਨਹੀਂ।
ਲੈਣ ਬੜੀ ਦੂਰ ਆ ਮੇਰੀ, ਇੱਥੇ ਤੱਕ ਹੀ ਲੈਣਾ, ਇੱਥੋਂ ਭੱਜਣਾ ਹੁਣ ਬਸ। ਪੂਰੀ ਹੋ ਤੱਕ ਹੀ ਲੈਣਾ।
ਸਰਾ ਕਰਾਈ ਜਾਂਦੇ ਇਹਦੇ।
ਆ ਜਾ ਕਰ ਓਏ, ਫਟਾਫਟ ਘੁੰਮ ਜਾ ਕਰ, ਉਹ ਆ ਗਿਆ।
ਆ ਮੈਂ ਟੇਕ ਕੇ ਮੱਥਾ ਧਰਤੀ ਮਾਂ ਨੂੰ।
ਓਏ ਮਾੜਾ ਗੋਰਿਆਂ ਨੂੰ ਮਾਰਦੇ, ਗੋਰੇ ਵੀ ਦੇਖਦੇ ਜਾਂਦੇ ਆ।
ਏ ਜ਼ੁਕਾ ਸਾਰੇ ਪੈਂਦੇ ਆ, ਹੱਟ ਰੋਦੇ ਆ। ਸੁੱਖਾ ਲੱਫੜ ਕਰਦੀ ਸਾਲੇ ਵੀ ਦਰਸ਼ਨ ਕਰਨਗੇ।
ਇਹ ਗੁਰੀ ਨੰਗਾ ਕਰਦਾ।
ਬਾਈ ਬਾਈ ਫੋਲ ਬਾਈ, ਫੋਲ ਆ ਬਾਈ, ਫੋਲ ਆ ਸੁੱਕਿਆ ਸੁੱਕਿਆ, ਫੋਲ ਆ ਬਾਈ, ਫੋਲ ਆ, ਫੋਲ ਆ ਭਾਈ ਜਦਾ ਫੋਲ ਆ, ਫੋਲ ਆ ਬਾਈ ਓਏ।
ਕੱਪੜੇ ਫੜ ਕੇ ਖਿੱਚਿਆ ਪਹਿਲਾਂ ਪ੍ਰਭ ਨੇ ਕਿਹਾ ਸੀ। ਮੈਂ ਵੀ ਕੱਪੜੇ ਫੜਿਆ, ਉਹ ਭੈਣ ਕੱਢਤੀ ਕੱਛ ਦੀ ਪਾੜ ਕੇ। ਬਈ ਪ੍ਰਭ ਹੁਣ ਲੱਫੜ ਮਾਰਨਾ ਹੈ। ਇੱਕ ਹੱਥ ਚੱਲਿਆ ਮੇਰਾ।
ਦੋਵੇਂ ਚੱਲੇ ਆ।
ਖੋਲੋ ਨਾ ਮੇਰਾ ਵੀ ਨਾ ਬਈ, ਸੱਟ ਤੂੰ ਫੜ ਕੇ ਖਿੱਚਿਆ, ਤੂੰ ਹੀ ਘਰੇ ਤੇ ਬਈ ਕੱਪੜੇ।
ਚਲੋ ਰੇਡ ਪਾਓ ਓਏ।
ਸਾਰੇ ਇਕੱਠੇ ਹੋ ਕੇ ਇਧਰੋਂ ਕਿੰਨੇ ਆਉਣਾ ਵਾ? ਓਏ ਜੱਸੂ, ਸਾਰੇ ਇਧਰ ਇਕੱਠੇ ਹੋ ਕੇ ਆਉਣਾ ਕਿੰਨੇ ਇਧਰੋਂ?
ਨਾ ਨਾ, ਸੁਖਵੀਰ ਨੂੰ ਭੇਜ ਦੇ। ਮੇਰੀ ਤਾਂ ਭੈਣ ਜੋ ਪਿਊਮਾ ਦੀ ਖਰਾਬ ਕਰਤੀ ਨਾ।
ਨਹੀਂ, ਉਹਨੂੰ ਪਾਉਣ ਦੇ। ਉਹ ਮੈਂ ਨਹੀਂ ਪਾਈ ਪੂਈ ਕਦੇ।
ਫਿਰ ਕੀ ਹੋ ਗਿਆ?
ਚੱਲ ਮੈਂ ਪਾ ਦੇਣਾ ਭਰਾ। ਆਏ ਨਹੀਂ ਬਈ, ਬਦਲ ਕੇ ਰੇਡ ਆਊ।
ਉਹ ਨਹੀਂ, ਆ ਜਾ ਪਾ ਦੇ, ਕੋਈ ਨਹੀਂ।
ਤਿੰਨ ਤੇ ਜਾਣੇ, ਇਹ ਤੋਂ ਵੱਧ ਕੀ ਬਦਲਨੇ ਆ?
ਇੱਕ ਨਾ ਇੱਕ ਨਾ ਪਾਊ, ਦੋ ਬੰਦੇ ਰੇਡਾਂ ਪਾਓ। ਚੱਲ ਇੱਕ ਪਾ ਲੈਣਾ ਉਹਦੇ ਬਾਅਦ।
ਤੇ ਪਾਊਗਾ ਉਹ, ਪਾਊ ਕੋਈ ਨਹੀਂ, ਅਗਲੀ ਪਾਊਗਾ।
ਚੱਲ ਕੋਈ ਨਹੀਂ।
ਅੜੀ ਛੱਡੜੀ ਨੇ ਤਿੰਨ ਆ, ਤਿੰਨ ਹੋ ਗਿਆ ਗੁਰੀ ਵਾਲਾ, ਇੱਕ ਉਹ ਵਾਲਾ ਹੁਣ। ਮੇਰੇ ਵਾਲਾ ਕਿਵੇਂ ਗਿਣਦਾ ਤੂੰ ਵਿੱਚ?
ਸਾਡੇ ਵੀ
ਤੇ ਟੌਮੀ ਦੀ ਟੀ-ਸ਼ਰਟ ਪਾੜ ਕੇ ਖਰਾਬ ਕਰਦਾ।
ਉਹ ਫਿਰ ਤੇਰਾ ਵੀ ਹੈ ਨਹੀਂਗਾ।
ਫੋਲ ਤੇਰਾ ਵੀ ਸੀ, ਤੂੰ ਲੱਫੜ ਮਾਰਿਆਗਾ।
ਚੱਲ ਕੋਈ ਨਾ, ਆਜੋ।
ਲੱਫੜ ਤਾਂ ਮਾਰਦੀ ਉਹ।
ਆਏ ਕਿਵੇਂ ਮਾਰਦੇ ਆ?
ਫੋਲ ਅੜੀ ਉਹ ਵੀ। ਇਹਨੇ ਅੱਖ 'ਚ ਉਂਗਲੀ।
ਚਲੋ ਫਿਰ ਪਾਓ। ਹਰਮਨ ਚੱਲਿਆ ਰੇਡ ਤੇ, ਕੀ ਬਾਤ ਆ।
ਵਾਹ, ਦੇਖੋ ਦੇਖੋ, ਰੇਡ ਪੈਂਦੀ ਦੇ।
ਬਾਈ ਮਾੜਿਆਂ ਦਾ ਸਾਰੇ ਪੈਂਦੇ ਆ। ਆਹ ਦੇਖ ਮਹਿਲ ਕਾਲਾ ਵੇਖ ਕਿਵੇਂ ਅੱਗੇ ਹੁੰਦਾ।
ਲੈ ਵੀ।
ਜੱਫ ਦੇ ਨਾਲ ਆਪਣੀ ਨੇ ਉਹਦੇ ਦੂਰੋਂ ਹਵਾ ਨਾਲ ਹੀ ਡਿੱਗ ਪੈਣਾ, ਮੈਨੂੰ ਲੱਗਦਾ ਨਹੀਂ ਪਤਾ ਦੀਦਾ।
ਹੈ ਹੈ ਨੱਚਦਾ ਹੈ ਹੈ, ਲੈ ਗਿਆ, ਲੈ ਗਿਆ।
ਓਹੋ, ਛੜਾ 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 ਛੜਾ।
ਆ ਫਾਉਲ, ਛੜਾ ਛੜਾ, ਛੱਡ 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 ਛੱਡ।
ਬਸ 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 ਬਸ, ਛੱਡ ਦੋ।
ਬਾਈ 6-1 6-1 ਹੋ ਗਿਆ ਮੇਰੀ ਜਿਹੜਾ
ਕੀ ਮਹਿਸੂਸ ਹੁੰਦਾ ਬਈ?
ਚੱਲ ਖੜਾ ਹਰਮਨੀ।
ਚਲੋ ਚਲੋ। ਓਏ, ਉਹ ਜਾਲੀਆਂ ਟੱਪ ਚ ਲੱਗਾ ਸੀ।
ਫੱਟ ਹੀ ਨਹੀਂ ਛੱਡਿਆ ਮੇਰਾ ਬੰਦਾ, ਘੁੰਮ ਕੇ ਪਹੁੰਚ ਗਿਆ ਉੱਧਰ ਵੀ।
ਚੱਲ ਆ, ਕੀ ਬਾਤ ਹੈ।
ਠੰਡ ਮਾਰ ਦੇ।
ਬਸ ਓਏ, ਛੱਡ ਦੇ।
ਨਾ 30 ਸਕਿੰਟ ਹੀ ਆ ਬਾਈ, ਇੱਥੇ ਜਾਂਦੇ ਤੇ ਹੋ ਜਾਣੇ, ਜਿੰਨਾ ਮਰਜ਼ੀ ਜ਼ੋਰ ਮਾਰ ਲੈ। ਦੇਖ ਪੁੱਤ ਲੱਚਕ ਆ ਹੁੰਦੀ ਲੱਚਕ ਸੰਧਵਾਂ ਦੇ ਮੁੰਡੇ ਚ ਆ ਲੱਚਕ ਆ, ਆ ਲੱਚਕ ਆ, ਲੱਤ ਉੱਤੇ ਦੀ ਉੱਤੇ ਧਰ ਲੈਂਦਾ।
ਲੱਤ ਕੇ ਜਾ ਕਰ। ਆ ਸਰਾ ਕੇ ਜੱਤ ਕਰਾਤੀ ਓਏ।
6-2, ਪੁਆਇੰਟਾਂ ਵਿੱਚ ਵਾਧਾ ਹੁੰਦਾ ਹੋਇਆ।
ਪੁੱਠੀ ਕੈਂਚੀ ਠੋਕੀ ਗਈ ਜਿਹੜਾ।
ਅਸੀਂ ਵੀ ਲਾਈ ਪਤਾ ਨਹੀਂ ਕਿੱਧਰ।
ਜੱਗੂ ਨੇ ਰਹਿ ਕਰ ਲਈ, ਬੰਦੇ ਸਮਝਾਤੇ ਆ।
ਸਲਾਮਾਂ ਹੀ ਬੜੀਆਂ ਕੀਤੀਆਂ ਇਹਨਾਂ ਨੇ ਤੇ ਟੂਰਨਾਮੈਂਟ ਚੱਲਣ ਡਿਆ ਗਾੜੀ।
ਲੈ ਵੀ ਮੇਰੇ ਵੀਰੋ, ਦਬਾਬੇ ਵਾਲਾ ਇੱਕ ਅਨਮੋਲ ਪਊ ਭੈਣ ਦਾ ਯਾਰ।
ਪੰਜ ਨਾਮ, $5 ਨਾਮ ਆ ਜੱਸੂ ਦੀ ਰੇਡ ਤੇ, ਜੇ ਹੁਣ ਲੈ ਗਿਆ ਇੱਕ ਆ ਚੱਕ ਬਈ, ਮੁੰਡਾ ਜੱਗੇ ਦਾ ਪੈ ਗਿਆ ਜੇ।
ਅਨਮੋਲ ਲੱਭੜ ਸਿੱਟੀ ਆ। ਹਲੋ ਹੈ ਹਲੋ ਹਲੋ।
ਹੁਣ ਦੇਖੀ ਬਾਪੂ ਦਾ ਉਧਰ ਕੁੱਤਿਆਂ 'ਚ ਪੂਰਾ ਨਾਮ ਆ ਤੇ ਮੁੰਡਾ ਕਬੱਡੀ 'ਚ ਬਣਾਉਂਦਾ ਹੋਇਆ। ਉਹ ਮਾਰਿਆ ਜੱਫਾ, ਖੜੇ ਖੜੋਤੇ ਜਾਮ ਕਰਤਾ, ਖੜੇ ਖੜੋਤੇ ਜਾਮ ਕਰਤਾ।
ਓਏ ਜੱਸੂ ਯਾਰ ਕੀ ਓਏ।
ਸਾਲਾ ਕਮੈਂਟਰੀ ਦੀ ਹੱਥ ਕਰਾਈ ਜਾਂਦਾ ਓਏ। ਚਲੋ ਹੁਣ ਕਿਹਦੀ ਵਾਰੀ ਆ?
ਤੇ ਵੀਰੋ, ਮੁੰਡਾ ਰਣਜੀਤ ਦਾ ਕਹਿੰਦੇ ਘਰੇ ਕਹਿੰਦੇ 20 ਮੱਝਾਂ ਰੱਖੀਆਂ ਸੀ ਪਰ ਦੁੱਧ ਨਹੀਂ ਪੀਤਾ, ਮਾਈ ਦਾ ਲਾਲ ਚੱਲਿਆ।
ਇੱਧਰ ਨੂੰ ਘੁੰਮੂ, ਕਿੱਧਰ ਪਕਾਉਣਾ ਤੁਸੀਂ? ਮੈਨੂੰ ਉਹੀ ਫੜ ਦਿਓ ਯਾਰ, ਪਰ ਮੇਰੀ ਸ਼ਰਟ ਨਾ ਫੜੋ। ਟੌਮੀ ਦੇ 2 ਮਿੰਟ
ਲੈ ਵੀ ਕੋਈ ਰਹਿ ਚੱਲ ਰਹੀ ਆ।
ਆ ਜਾ, ਆ ਜਾ, ਆਇਆ ਆਇਆ।
ਆਹਾ ਉਹ ਜਿਹੜਾ ਪਰਲੀ ਗਲੀ ਤੇ ਲੱਗਾ ਸਰਪੰਚਾਂ ਦਾ ਮੁੰਡਾ, ਬਹੁਤ ਗਰਾਂਟਾਂ ਖਾਧੀਆਂ ਇਹਨਾਂ ਨੇ। ਇਹ ਇਹ ਨੱਚਦਾ।
ਚੱਲ ਚੱਲ, ਆ ਜਾ। ਕੀ ਰੇਟ ਆ
ਕਪੂਸੀਆਂ ਦਾ ਮਰੀ ਦਾ ਹੋ ਤੱਕ।
ਯਾਰ? ਜਿਵੇਂ ਮਰਜ਼ੀ ਮਾਰਾਂ, ਮੇਰਾ ਆਪਦਾ ਅੰਦਾਜ਼ ਆ ਯਾਰ।
ਓਏ ਟਾਈਮ ਦੇਖ, 30 ਸਕਿੰਟ ਦੇਖੀ ਬਈ, ਅੰਦਾਜ਼ ਆ ਮੁੰਡੇ ਦਾ।
ਆਪਦੇ ਕਰੀ ਲਾਇਆ ਬਾਈ, ਕੋਈ 30 ਸਕਿੰਟ ਨਹੀਂ ਰੇਡ ਪਾਉਣੀ
ਮੈਂ ਤਾਂ ਉਹਦੀ ਟੱਚ ਲਾ ਕੇ ਗਿਆ।
ਓਏ ਚਲੋ ਯਾਰ।
ਪਾਲਾ ਨਹੀਂ, ਉੱਥੇ ਦੋ ਬੰਦੇ ਰੇਡ ਪਾਉਂਦੇ।
ਯਾਰ ਹੁਣ ਤੂੰ ਹੋ ਤੱਕ ਤੁਰਿਆ ਫਿਰਦਾ ਯਾਰ।
ਇੱਥੋਂ ਤੱਕ ਤਾਂ ਜਾਈ ਸਕਦਾ, ਹੋ ਤੱਕ ਕੀ ਇੱਥੋਂ ਮੁੜ ਕੇ ਗਿਆ ਏ।
ਬਈ ਸਟਾਈਲ ਆ, ਲੱਗ ਗਿਆ ਵੀ ਟਾਈਮ।
ਚਲੋ ਚਲੋ, ਲੱਗ ਗਿਆ।
ਚੱਕ ਲਾ ਦੋ, ਉਦੋਂ ਤੱਕ ਤੇ ਲੱਗੇ ਨਹੀਂ, ਆਪਾਂ ਤਾਂ ਮਿੰਟਦੇ ਨਹੀਂ 30 ਤੇ ਚਾਹੇ 40 ਹੋ ਜਾਣ।
ਚਲੋ ਯਾਰ ਲਾ।
ਲੈ ਵੀ।
ਭਾਂਦਾ ਯਾਰ ਮੇਰੇ ਤੇ ਖਿਜੀ ਜਾਂਦਾ, ਸਾਰੀ ਰਾਤ ਤਾਂ ਕੁੱਟੀ ਜਾਂਦਾ ਯਾਰ।
ਟਾਈਮ ਖੁੱਲਾ,
ਹੁਣ ਹੋ ਤੱਕ ਤੁਰਿਆ ਫਿਰਦਾ, ਹੁਣ ਉੱਥੇ ਜਾ ਕੇ ਬੰਦਾ ਫੜੂ ਉਹਨੂੰ।
ਫੜੋ ਫੜੋ।
ਇੱਧਰ ਧਿਆਨ ਦੇ ਯਾਰ।
ਉਹ ਟਾਈਮ ਵੀ
ਵਾਲਾ ਕੀ ਕਰਦਾ?
ਲੈ ਵੀ।
ਫੜ, ਤੁਸੀਂ ਮੈਨੂੰ ਲੈਣਾ, ਮੈਂ ਟਾਈਮ ਖਰਾਬ ਕੀਤਾ, ਫੜ ਦੋ।
ਟੱਚ ਨਹੀਂ ਲਾਉਂਦਾ ਕਹਿੰਦੇ, ਜਾਫੀ ਟੱਚ ਲਾਉਂਦੇ ਮੁੰਡੇ ਨੂੰ। ਆ ਸਿਰਾ ਏ ਆ ਏ ਕਿਆ ਦਾ ਲੱਪੜ ਦੇ।
ਫੜ ਲਿਆ, ਫੜ ਲਿਆ, ਛੱਡ ਦੋ।
ਬੜਾ ਲੱਤ ਕਾ ਸਰੀਰ ਦੀ, ਫੜਿਆ ਗਿਆ ਵੀ, ਫੜਿਆ ਗਿਆ।
ਜ਼ਹਿਰ ਆ ਜ਼ਹਿਰ।
ਇੰਨਾ ਚਿਰ ਤੇ ਜਿੱਦੀ ਜਾਂਦਾ, ਮੈਨੂੰ ਪਰ ਮਿੰਟ ਪੰਚ ਦੀ ਖੇਡ ਆ ਸਾਰੀ, ਫੜ ਦੋ।
ਫੜੋ ਓਏ।
ਆ ਜਾਓ ਬਈ।
ਗੱਬੇ ਖੜਦਾ ਯਾਰ, ਤੈਨੂੰ ਗੱਬੇ ਦਾ ਪਤਾ ਨਹੀਂ।
ਗੱਬੇ ਸੱਜੇ ਖੱਬੇ ਜਿੱਥੇ ਮਰਜ਼ੀ ਖੜ ਜਾ।
ਪਰੇ ਹੋ ਜਾ ਅਨਮੋਲ ਓਏ।
ਬਾਈ ਚੇਤ ਪੱਟ ਕੇ ਆਉਂਦਾ, ਤੁਸੀਂ ਨਾ ਪੈਰਾਂ ਤੇ ਬਹੁਤ ਖਿੱਚਾ। ਫੜ ਲਾ, ਛੱਡੀ ਨਾ, ਚੱਲ ਜੱਗੇ ਨਾ ਸੁੱਟ ਜਾਵੇ।
ਝਟਕਾ ਮਾਰ ਭਰਾ, ਝਟਕਾ ਮਾਰ, ਝਟਕਾ ਮਾਰ, ਪੰਪ ਮਾਰ, ਪੰਪ ਮਾਰ, ਮਾਰ, ਮਾਰ। ਗਿਆ, ਗਿਆ, ਸੁੱਟ ਗਿਆ, ਸੁੱਟ ਗਿਆ। ਖਿੱਚ ਕੇ ਮਾਰ ਭਰਾ, ਦੋ ਹੋਰ ਮਾਰ, ਦੋ।
ਉਹ ਸੰਧੂਆਂ ਦਾ ਮੁੰਡਾ, ਸੰਧੂਆਂ ਦਾ ਮੁੰਡਾ।
ਭਰਾ ਮਾਰ, ਹਾਰਨਾ ਨਹੀਂ ਭਰਾ, ਨਾ ਮਾਰ, ਜ਼ੋਰ ਮਾਰ।
ਬਾਈ ਹੁਣ ਵੀ 30 ਸਕਿੰਟ ਆ ਬਸ ਹੋ ਗਏ। ਹੋ ਗਏ 30 ਸਕਿੰਟ ਬਾਈ, ਐ ਕਿਵੇਂ ਕੋਈ ਨਹੀਂ।
ਸਿਰਾ ਕਰਾ ਤੀ ਯਾਰ ਕੀ ਓਏ।
ਬਸ ਹੁਣ ਨੰਬਰ ਵਧੀ ਜਾਂਦੇ ਹੌਲੀ ਹੌਲੀ।
ਕਿੰਨੇ ਹੋ ਗਏ?
ਮੈਂ ਨਹੀਂ ਗਿਣੇ, ਪੁਆਇੰਟ ਪੁਆਇੰਟ ਨਹੀਂ ਗਿਣੇ ਮੈਂ।
ਹੈਂ? 9-3 ਬਹੁਤ, ਆਪਾਂ ਪਾਸ ਹੋਣ ਜੋਗੇ ਹੈਗੇ।
ਆ ਪਾ ਬਈ ਦਾ ਤੇ ਡਾਲਾ ਪਾ ਹੁੰਦਾ ਪਾ ਦਾ। ਓਹੋ, ਵੀਡੀਓ ਸਿਰਾ ਬਣੀ।
ਸਿਰਾ।
ਕੀ ਹੋ ਗਿਆ ਭਰਾਵਾ?
ਸਿਰਾ।
ਜੱਫਾ ਬਹੁਤ ਤਗੜਾ ਲੱਗਾ। ਪਾਣੀ ਦੀ ਲਿਆਉਣੀ ਆ।
ਆ ਜਾ ਯਾਰ।
ਪਰ ਜੱਸੂ ਹੁਣ ਬੇਇੱਜ਼ਤੀ ਹੈ ਜਾਂ ਹੁਣ ਵੀ ਜਗਬੀਰ ਦੇ ਮਾਰ ਕੰਨ ਤੇ।
ਹੋ ਸਕਦਾ ਕਰਾਣਾ।
ਜੱਸੂ ਦੀ ਰੇਡ ਆ, ਪਰਲੇ ਪਾਸੇ ਮੁੰਡਾ ਜੱਗੇ ਦਾ ਅੱਖਾਂ ਕੱਢਦਾ ਹੈ, ਅੱਖਾਂ ਕੱਢਦਾ ਹੈ। ਜੱਗੂ ਦਾ ਮੁੰਡਾ ਬਹਿੰਦਾ।
ਜੱਗੂ ਕਿਹੜਾ?
ਬਹਿੰਦਾ।
ਆ ਪੈ ਗਿਆ, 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 ਗਿਆ।
ਹੁਣ ਨਹੀਂ ਓਏ ਜੱਸੂ ਨਾ ਓਏ।
ਆ ਲੈ ਗਿਆ ਓਏ।
ਗਿਆ ਭਾਈ।
ਕਿ ਜੱਸਾ ਢੇਸੀਆਂ ਵਾਲਾ ਆਂਦੇ ਆ।
ਮੁੰਡਾ ਲੈ ਗਿਆ।
ਚਲੋ ਜਾਓ ਓਏ।
ਪੁਆਇੰਟ ਆਪਣੀ ਟੀਮ ਦੇ ਹੱਕ 'ਚ ਜੋੜਦਾ ਹੋਇਆ। ਬਾਡੀ ਨੈਚੁਰਲ ਆ, ਨੈਚੁਰਲ ਖੇਡਦਾ।
ਕਿ ਜੱਸਾ ਢੇਸੀਆਂ ਵਾਲਾ ਆਂਦੇ ਆ।
ਪੁਆਇੰਟਾਂ 'ਚ ਵਾਧਾ ਕਰਦਾ ਹੋਇਆ, 9-4 ਹੋ ਗਏ।
ਕਿ ਮਾੜਾ ਸੁਪਰਵਾਈਜ਼ਰ ਰੇਡ ਪਾਉਂਦਾ ਆ।
ਸਿਰੇ ਤੇ ਜਾ ਕੇ ਕਹਿੰਦੇ ਮੈਚ ਮੋੜ ਕੇ ਲੈ ਕੇ ਆਉਣਾ ਹੈ। ਹਾਂ, ਚੜਿਆ ਹੋਇਆ ਇਧਰ ਸੁੱਖਾ ਕਹਿੰਦੇ ਨੇ। ਏ ਫੜ ਲਿਆ। ਹੁਣ ਨਹੀਂ, ਜਦੋਂ ਸੰਧੂਆਂ ਦੇ ਮੁੰਡੇ ਦੀ ਕੈਂਚੀ ਉੱਤੋਂ ਦੀ ਪੈ ਗਈ ਫੇਰ ਨਹੀਂ।
ਗਿਆ, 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 ਗਿਆ।
ਨਹੀਂ ਓਏ, ਨਹੀਂ ਓਏ ਜੱਸਾ।
ਉਹ ਪਤਾ ਕੀ ਗੱਲ ਆ, ਝਟਕਾ ਨਹੀਂ ਮਾਰਦਾ ਉਹ, ਸਿੱਧਾ ਤੁਰਿਆ ਜਾਂਦਾ ਉਹ।
ਹੁਣ ਤਾਂ 30 ਛੱਡ 60 ਸਕਿੰਟ ਹੋ ਜਾਣੇ, ਉਹ ਢੇਰੀ ਤੱਕ ਜਾਂਦੇ ਵੇ।
ਝਟਕਾ ਨਹੀਂ ਮਾਰਦਾ, ਸਿੱਧਾ ਤੁਰਿਆ ਜਾਂਦਾ। ਸੁੱਖੇ, ਇੱਥੋਂ ਝਟਕਾ ਮਾਰਦਾ, ਤੂੰ ਤਾਂ ਸਿੱਧਾ ਤੁਰਦਾ।
ਝਟਕਾ ਕਿਵੇਂ ਮਾਰੂ ਰਖੜੇ ਖਾਣੇ। ਟਾਈਮ ਆ ਗਿਆ ਬਾਈ। ਉਹ ਤੂੰ ਇੱਥੇ ਭਾਈ 50 ਸਕਿੰਟ ਆਉਂਦੇ।
5 ਹੋ ਗਏ।
ਆਜੋ ਝੋਟਿਓ।
ਪਤਾ ਕੀ ਗੱਲ ਆ, ਉਹ ਝਟਕਾ ਨਹੀਂ ਮਾਰਦਾ, ਉਹ ਸਿੱਧਾ ਹੀ ਤੁਰਿਆ ਜਾਂਦਾ ਉਹ।
ਜੱਗੂ ਤੂੰ ਦੱਸ ਕਰ, ਤੇਰਾ ਕੱਛਾ ਉੱਥੋਂ ਪਾਟ ਗਿਆ।
ਉਹ ਕੜਾ ਡਿੱਗ ਪਿਆ ਓਏ।
ਨਹੀਂ ਨਹੀਂ, ਛੱਡ ਦਿਓ ਜਦੋਂ ਕਹਤਾ ਮੈਂ।
ਉਹ ਦੂਰੋਂ ਹੀ ਬਹੁਤ ਆਉਂਦਾ ਹੈ। ਹੈ ਆ ਬਹੁਤ ਲੱਪੜ ਸੱਟ।
ਉਹ ਚੱਕ ਮਾਰ ਜੋ ਮਾਰ, ਕੈਂਚੀ ਮਾਰ, ਕੈਂਚੀ ਮਾਰ ਹਰਮਨ।
ਆਏ ਆਏ ਸੁਣਾ।
ਮੈਂ ਤਾਂ ਇਹ ਡਬਲ ਟੱਚ ਕਰਨਗੇ ਬਾਬਾ, ਭੱਜਣ ਦੀ ਲੋੜ ਨਹੀਂ। 10-5 ਹੋ ਗਏ। ਕਿੰਨੇ?